ਆਪਣਾ ਦੂਜਾ ਮਰਾ ਦੇ ਲਾਗੇ ਮੈਡੀਕਲ ਆ, ਉੱਥੋਂ ਕਿਤੇ ਪ੍ਰੈਗਾ ਪ੍ਰੂਗਾ ਲਿਆ ਕੇ ਬਸ।
ਕਿਹੜੇ ਮੈਡੀਕਲ ਤੋਂ?
ਖਾ ਲਈਦੇ।
ਮੈਡੀਕਲ ਦਾ ਨਾਂ ਦੱਸ।
ਹਾਂਜੀ।
ਮੈਡੀਕਲ ਸਟੋਰ ਦਾ ਨਾਂ ਦੱਸ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਗਾਤਾਰ ਪੰਜਾਬ 'ਚ ਨਸ਼ਾ ਖਤਮ ਕਰਨ ਦੀਆਂ ਕੋਸ਼ਿਸ਼ਾਂ 'ਚ ਵਿੱਚ ਲੱਗੇ ਹੋਏ ਨੇ। ਉੱਥੇ ਬੀਤੀ ਦਿਨੀ ਪੰਜਾਬ ਪੁਲਿਸ ਨੇ ਸੀਨੀਅਰ ਅਧਿਕਾਰੀ, ਪੁਲਿਸ ਕਮਿਸ਼ਨਰ ਤੇ ਐਸਐਸਪੀ ਦੇ ਨਾਲ ਬੈਠਕ ਕਰਕੇ ਨਸ਼ੇ ਨੂੰ ਖਤਮ ਕਰਨ ਦੇ ਸਖਤ ਨਿਰਦੇਸ਼ ਜਿਹੜੇ ਜਾਰੀ ਕਰ ਦਿੱਤੇ ਸੀ। ਪਰ ਇਸ ਵੇਲੇ ਦੀ ਹੁਣ ਇੱਕ ਵੀਡੀਓ ਅੰਮ੍ਰਿਤਸਰ ਦੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਨਸ਼ੇ 'ਚ ਝੁੰਮਦਾ ਨਸ਼ੇੜੀ ਨਜ਼ਰ ਆ ਰਿਹਾ। ਧਾਰਮਿਕ ਸਥਾਨ ਦੇ ਕੋਲ ਇਹ ਸ਼ਖਸ ਨਸ਼ੇ ਦੀ ਹਾਲਤ ਵਿੱਚ ਘੁੰਮ ਰਿਹਾ ਸੀ। ਦੱਸਦੀ ਕਿ ਸ਼ਖਸ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਹਰ ਮੈਡੀਕਲ ਸਟੋਰ ਤੇ ਨਸ਼ਾ ਜਿਹੜਾ ਸ਼ਰੇਆਮ ਮਿਲਦਾ ਹੈ। ਸੋ ਇਸ ਨਸ਼ੇੜੀ ਦੀ ਹਾਲਤ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਆਪਣੇ ਪੈਰਾਂ ਤੇ ਚੱਲਣ ਵਿੱਚ ਵੀ ਅਸਮਰੱਥ ਹੈ ਤੇ ਸੜਕ ਤੇ ਝੁੰਮਦਾ ਹੋਇਆ ਜਿਹੜਾ ਹੁਣ ਨਜ਼ਰ ਆ ਰਿਹਾ ਹੈ। ਇਸ ਤੋਂ ਪਹਿਲਾਂ ਵੀ ਅਜਿਹੀਆਂ ਕੁਝ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆ ਚੁੱਕੀਆਂ ਨੇ। ਇਸ ਦੇ ਨਾਲ ਹੀ ਨਸ਼ਾ ਵੇਚਣ ਤੇ ਕਰਨ ਦੀਆਂ ਤਸਵੀਰਾਂ ਵੀ ਅਸੀਂ ਜਿਹੜੇ ਪਹਿਲੇ ਇਸ ਤੋਂ ਦਿਖਾ ਚੁੱਕੇ ਹਾਂ।
ਮਕਬੂਲਪੁਰੋਂ ਆਪਣਾ ਦੂਜਾ ਮਰਾ ਦੇ ਲਾਗੇ ਮੈਡੀਕਲ ਆ, ਉੱਥੋਂ ਕਿਤੇ ਪ੍ਰੈਗਾ ਪ੍ਰੂਗਾ ਲਿਆ ਕੇ ਬਸ।
ਕਿਹੜੇ ਮੈਡੀਕਲ ਤੋਂ?
ਖਾ ਲਈਦੇ।
ਮੈਡੀਕਲ ਦਾ ਨਾਂ ਦੱਸ।
ਹਾਂਜੀ।
ਮੈਡੀਕਲ ਸਟੋਰ ਦਾ ਨਾਂ ਦੱਸ।
ਮਕਬੂਲਪੁਰ ਵਾਲਾ।
ਮਕਬੂਲਪੁਰੇ ਕਿਹੜਾ ਮੈਡੀਕਲ ਸਟੋਰ ਆ? ਨਾਂ ਦੱਸ, ਜੇ ਤੂੰ ਉੱਥੋਂ ਲਿਆਉਣਾ, ਤੈਨੂੰ ਨਾਂ ਨਹੀਂ ਪਤਾ?
ਉਹ ਉੱਥੇ ਬਥੇਰੇ ਮੈਡੀਕਲ ਹੈਗੇ ਆ। ਚਾਟੀਵਿੰਡ ਨਹਿਰ ਤੇ ਜਾ ਕੇ, ਠੀਕ ਹੈ ਜੀ, ਤੇ ਆਪਣੇ ਜਦੋਂ ਆਪਾਂ ਮਾੜਾ ਜਿਹਾ ਨਹਿਰ ਅੱਗੇ ਜਾਂਦੇ ਆ, ਨਹਿਰ ਯਾਨੀ ਕਿ ਪਾਰ ਕਰਦੇ ਆ, ਤੇ ਸਾਹਮਣੇ ਬਾਜ਼ਾਰ ਨਹੀਂ ਆ ਗਿਆ? ਬਾਜ਼ਾਰ ਦੇ ਵਿੱਚ ਵੜਦੇ ਆ ਸਾਰੀ, ਇੱਧਰਲੇ ਹੱਥ ਪਹਿਲਾ ਮੈਡੀਕਲ ਹੈਗਾ। ਇੱਧਰ ਮੇਰਾ ਭੂਸ਼ਣਪੁਰੇ ਘਰ, ਮੈਂ ਆਦੀ ਜਾਣਾ ਨਾ ਭੂਸ਼ਣਪੁਰੇ ਥਾਣੀ। ਉਹਦੇ ਮਕਬੂਲਪੁਰੋਂ ਆਪਣਾ ਦੂਜਾ ਮਰਾ ਦੇ ਲਾਗੇ ਮੈਡੀਕਲ ਆ, ਉੱਥੋਂ ਕਿਤੇ ਪ੍ਰੈਗਾ ਪ੍ਰੂਗਾ ਲਿਆ ਕੇ ਬਸ।
ਕਿਹੜੇ ਮੈਡੀਕਲ ਤੋਂ?
ਖਾ ਲਈਦੇ।
ਮੈਡੀਕਲ ਦਾ ਨਾਂ ਦੱਸ।
ਹਾਂਜੀ।
ਮੈਡੀਕਲ ਸਟੋਰ ਦਾ ਨਾਂ ਦੱਸ।
ਮਕਬੂਲਪੁਰ ਵਾਲਾ।
ਮਕਬੂਲਪੁਰੇ।